ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਦੀ ਪ੍ਰਧਾਨਗੀ ਹੇਠ ਕਾਂਗਰਸ ਪਾਰਟੀ ਵਿੱਚ ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਸੁਰਿੰਦਰ ਕੇਵਲਾਨੀ ਉਹਨਾਂ ਦੇ ਕੰਮ ਨੂੰ ਦੇਖ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ। ਡਾਕਟਰ ਅਜੇ ਗੁਪਤਾ ਨੇ ਉਹਨਾਂ ਦਾ ਸਵਾਗਤ ਕੀਤਾ ਅਤੇ ਬਣਦਾ ਮਾਨ ਸਤਿਕਾਰ ਦੇਣ ਦਾ ਭਰੋਸਾ ਵੀ ਦਿੱਤਾ। ਇਸ ਮੌਕੇ ਸਾਜਨ ਕੁਮਾਰ, ਸੁਦੇਸ਼ ਕੁਮਾਰ, ਦਫ਼ਤਰ ਇੰਚਾਰਜ ਰਾਜਿੰਦਰ ਨਈਅਰ ਵੀ ਮੌਜੂਦ ਸਨ।
ਖੁਸ਼ੀ ਔਰ ਮਾਣ ਮਹਿਸੂਸ ਹੋ ਰਿਹਾ ਕਿ ਮੇਰੇ ਵੱਡੇ ਭਰਾ ਸੁਰਿੰਦਰ ਕੇਵਲਾਨੀ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਦੀ ਆਈਡੀਓਲੋਜੀ ਨੂੰ ਦੇਖਦਿਆਂ, ਵਿਚਾਰਧਾਰਾ ਨੂੰ ਦੇਖਦਿਆਂ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕੰਮਾਂ ਕਾਰਾਂ ਨੂੰ ਦੇਖਦਿਆਂ ਅੱਜ ਸਾਡੇ ਪਰਿਵਾਰ ਦਾ ਜਿਹੜਾ ਹਿੱਸਾ ਬਣੇ ਨੇ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਦੇ ਹਾਈ ਕਮਾਂਡ ਵੱਲੋਂ ਔਰ ਆਪਣੀ ਪਾਰਟੀ ਦੇ ਇੱਕ ਇੱਕ ਵਲੰਟੀਅਰ ਸਾਹਿਬਾਨ ਵੱਲੋਂ ਸੁਰਿੰਦਰ ਜੀ ਦਾ, ਮੈਂ ਕੇਵਲਾਨੀ ਸਾਹਿਬ ਦਾ ਬਹੁਤ ਬਹੁਤ ਸਵਾਗਤ ਕਰਦਾ, ਇਹਨਾਂ ਦਾ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਨਾ ਕਿ ਜਿਸ ਵਿਚਾਰਧਾਰਾ ਨੂੰ ਦੇਖ ਕੇ ਅੱਜ ਇਹ ਸਾਡੀ ਪਾਰਟੀ ਇਹਨਾਂ ਨੇ ਜੁਆਇਨ ਕੀਤੀ ਹੈ, ਸਾਡੇ ਪਰਿਵਾਰ ਦਾ ਹਿੱਸਾ ਬਣੇ ਨੇ, ਇਹਨਾਂ ਦਾ ਹਮੇਸ਼ਾ ਹੀ ਮਾਨ ਸਤਿਕਾਰ ਵਧੇਗਾ ਔਰ ਹਮੇਸ਼ਾ ਹੀ ਇਹ ਗਰਵ ਮਹਿਸੂਸ ਕਰਨਗੇ ਕਿ ਜਿਹੜਾ ਫੈਸਲਾ ਅੱਜ ਇਹਨਾਂ ਨੇ ਲਿਆ, ਉਹ ਬਹੁਤ ਹੀ ਅੱਛਾ।
ਪਾਰਟੀ 'ਚ ਆ ਗਿਆ ਹਾਂ ਕਾਂਗਰਸ ਪਾਰਟੀ ਦੇ ਵਿੱਚ। ਉਦੋਂ ਡਾਕਟਰ ਅਜੇ ਗੁਪਤਾ ਮੇਰੇ ਛੋਟੇ ਭਰਾ ਨੇ, ਮੇਰਾ ਕੋਈ 40-45 ਸਾਲ ਦਾ ਇਹਨਾਂ ਨਾਲ ਪਿਆਰ ਹੈ। ਔਰ ਜਦੋਂ ਕੌਂਸਲਰ ਆਪਣੇ ਹੱਥੀਂ ਬਣਾਇਆ ਸੀ ਇਹਨਾਂ ਨੂੰ, ਉਦੋਂ ਵੀ ਬੜਾ ਫਖਰ ਮਹਿਸੂਸ ਕੀਤਾ ਸੀ। ਔਰ ਅੱਜ ਜਿਹੜੀ ਪਾਰਟੀ ਜੁਆਇਨ ਕੀਤੀ ਇਹਨਾਂ ਨੇ ਆਮ ਪਾਰਟੀ, ਆਮ ਪਾਰਟੀ ਦਾ ਐਕਸ਼ਨ ਰਿਐਕਸ਼ਨ ਦੇਖ ਕੇ, ਆਮ ਪਾਰਟੀ ਦਾ ਪਾਲਿਸੀ ਮੈਟਰ ਦੇਖ ਕੇ, ਆਮ ਪਾਰਟੀ ਤੋਂ ਇਲਾਵਾ ਇਹਨਾਂ ਦਾ ਆਪਣਾ ਐਮਐਲਏ ਬਣਨ ਤੋਂ ਬਾਅਦ ਜੋ ਇਹਨਾਂ ਨੇ ਸੇਵਾ ਕੀਤੀ ਹੈ ਆਪਣੇ ਸੈਂਟਰ ਕਨਸਟੀਚੁਐਂਸੀ ਦੀ, ਇੱਕ ਅਲੱਗ ਜਿਹੀ ਮਿਸਾਲ ਪੇਸ਼ ਕੀਤੀ ਹੈ। ਔਰ ਮੈਂ ਛੋਟਾ ਭਰਾ ਬਣ ਕੇ ਪਿਆਰ ਤੇ ਸ਼ੁਰੂ ਤੋਂ ਕਰਦਾ ਆਇਆ, ਲੇਕਿਨ ਮੇਰੇ ਮਨ ਦੇ ਵਿੱਚ ਡਾਕਟਰ ਅਜੇ ਗੁਪਤਾ ਦੀ ਇੱਕ ਅਲੱਗ ਜਿਹੀ ਇੱਜ਼ਤ ਵੀ ਵਧੀ ਹੈ ਨਾਲ ਪਿਆਰ ਦੇ, ਕਿ ਯਾਰ ਇਹ ਸੱਚ ਏ ਜੈਂਟਲ ਪਰਸਨ ਔਰ ਸਟ੍ਰੇਟ ਫਾਰਵਰਡ ਮੈਨ, ਜਿਹੜੀ ਗੱਲ ਕਹਿਣੀ ਮੂੰਹ ਤੇ ਕਹਿਣੀ, ਪਿੱਠ ਤੇ ਕਿਸੇ ਬੁਰਾਈ ਨਹੀਂ ਕਰਨੀ, ਮੂੰਹ ਤੇ ਤਾਰੀਫ ਕਰਨੀ, ਮੂੰਹ ਤੇ ਪਿਆਰ ਕਰਨਾ। ਸੋ ਮੈਂ ਗ੍ਰੇਟਫੁਲ ਹਾਂ ਕਿ ਮੈਨੂੰ ਇਹਨਾਂ ਨੇ ਜਿਸ ਪਿਆਰ ਨਾਲ ਕਿਹਾ ਸੀ, ਉਸ ਪਿਆਰ ਨਾਲ ਮੈਨੂੰ ਇਹਨਾਂ ਨੇ ਸਵੀਕਾਰ ਕੀਤਾ ਔਰ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦਾ ਸਾਰੇ ਸਾਥੀਆਂ ਦਾ।